ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀ ਮੈਂਹ ਆ ਗਈ ਵੀਰੇ ਕੋਲੇ, ਤਾਜੀ ਸੂਈ ਆ, ਚੰਗੀ ਵੈੜ ਆ ਗਈ ਵੀਰਿਓ, ਜਰਸੀ ਵੈੜ ਆ ਗਈ ਆ। ਤਾਂ ਵੀਡੀਓ we and ਤਾਈਂ ਵੇਖਿਓ, ਰੇਟ ਵੀ ਵੀਰ ਦਾ ਜਾਇਜ਼ ਆ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਵਧੀਆ ਵੀਰ ਜੀ, ਵਧੀਆ।
ਤਾਂ ਵੀਰੇ ਨਾਂ ਦੱਸੀ ਆਪਣਾ।
ਨਾਮ ਆਪਣਾ ਜੋਬਨ ਜੀ, ਪਿੰਡ ਸ਼ਿਕਾਰ ਮਾਸ਼ੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਫੋਨ ਨੰਬਰ ਇਕਾਸੀ ਨੌਂ ਪੰਜਾਹ ਵੀਹ ਅੱਠ ਇਕਵੰਜਾ।
ਤਾਂ ਵੀਰੇ ਦੋ ਪਸ਼ੂ ਆ ਗਏ ਕੋਲੇ?
ਹਾਂਜੀ ਭਾਜੀ, ਆਪਣੇ ਕੋਲ ਦੋ ਹੀ ਲਗਭਗ ਨਾ ਪਸ਼ੂ ਆਉਂਦੇ ਜਾਂਦੇ ਨੇ, ਥੋੜਾ ਜਿਹਾ ਪ੍ਰੋਗਰਾਮ ਜਿਹਾ ਘਰ, ਉਹਦੇ ਕਰਕੇ ਨਾ ਅੱਜ ਦੋ ਹੀ ਮਿਲੇ ਤੇ ਮੈਂ ਕਿਹਾ ਚਲੋ ਹੁਣੇ ਵੀਡੀਓ ਪਾ ਦਿੰਦੇ ਆ। ਅੱਜ ਰੇਟ ਭਾਜੀ ਤੁਹਾਨੂੰ ਉਹਦਾ ਹਰੇਕ ਵੀਡੀਓ 'ਚ ਕੋਈ ਕਹਿਣ ਦੀ ਲੋੜ ਹੀ ਨਹੀਂ ਹੁੰਦੀ, ਜਿੰਨਾ ਚਿਰ ਅੱਜ ਤੱਕ ਵੀਡੀਓ ਪਾਉਂਦੇ ਆ ਸਾਰੀਆਂ ਹੀ ਕੋਈ ਵੀਡੀਓ ਕੱਢ ਸਕਦਾ ਵੀ ਕੋਈ ਨਜਾਇਜ਼ ਰੇਟ ਨਹੀਂ ਮੰਗਿਆ ਅਜੇ ਤੱਕ।
ਰੇਟ ਵੀ ਜਾਇਜ਼ ਅੱਜ ਹਨਾ? ਬਿਲਕੁਲ। ਬਿਲਕੁਲ ਨਹੀਂ, ਰੇਟ ਜਾਇਜ਼ ਹੈ ਤੁਹਾਡਾ।
ਹਾਂਜੀ ਹਾਂਜੀ, ਰੇਟ ਜਾਇਜ਼ ਹੀ ਹੋਏਗਾ। ਹਾਂਜੀ, ਇੱਕ ਡੰਗਰ ਦੇ ਮੁੱਲ ਦੇ ਦੋਵੇਂ ਡੰਗਰ ਦੇ ਦਿੰਦੇ ਆ।
ਠੀਕ ਆ ਜੀ। ਤਾਂ ਬਿਲਕੁਲ ਦੋਵੇਂ ਹੀ ਜਾਇਜ਼ ਜੀ।
ਹਾਂ, ਦੋਵੇਂ ਜਾਇਜ਼ ਹੀ ਦੇ ਦਿੰਦੇ ਆ।
ਤਾਂ ਵੇਖੋ ਵੀਰੇ, ਰੇਟ ਬਿਲਕੁਲ ਜਾਇਜ਼ ਹੈ, ਵੀਡੀਓ ਐਂਡ ਤਾਈਂ ਵੇਖ ਲਿਓ ਜੀ। ਤਾਂ ਵੀਰੇ ਪਹਿਲੇ ਨੰਬਰ ਤੇ ਇਹਦੇ ਬਾਰੇ ਦੱਸੀ ਆਪਾਂ।
ਹਾਂਜੀ ਭਾਜੀ, ਦੂਜਾ ਸੂਆ ਝੋਟੀ ਸੂਈ ਆ, ਆਪਣੇ ਲਾਗੋਂ ਲਈ ਆ।
ਠੀਕ ਹੈ ਜੀ। ਠੀਕ ਹੈ ਜੀ।
ਅੱਖ ਨੂੰ ਦੁੱਧ ਝੋਟੀ ਦੇ ਥੱਲੇ ਭਾਵੇਂ ਬਾਰਾਂ ਕਹਿ ਦਈਏ, ਗਿਆਰਾਂ ਕਹਿ ਦਈਏ, ਜਿਹੜਾ ਦੁੱਧ ਹੋਏਗਾ ਦਸ ਆਪਾਂ ਨੌ ਦੱਸਾਂਗੇ ਪੱਕਾ ਦੁੱਧ, ਭਾਵੇਂ ਤਿੰਨ ਡੰਗ ਝੋਲੇ, ਸਾਈ ਪਾਲੇ, ਵੀਡੀਓ ਕਾਲ ਤੇ ਚਵਾਲੇ, ਜਿੱਦਾਂ ਵੀ ਕਿਸੇ ਨੇ ਚਵਾਉਣੀ ਹੈ ਨਾ।
ਨੌ ਲੀਟਰ, ਨੌ ਲੀਟਰ।
ਹਾਂਜੀ, ਨੌ ਲੀਟਰ।
ਬੱਚਾ ਕੀ ਆ ਗਿਆ ਵੀਰੇ ਇਹਦਾ?
ਮਗਰ ਕੱਟੀ ਹੈ।
ਖੋਲੋ ਵੀਰੇ, ਤੋਰਾ ਵਿਖਾਈਏ।
ਹਾਂਜੀ, ਇੱਧਰ ਆ ਫੋਟੋ।
ਵੇਖੋ ਵੀਰੇ, ਮਗਰ ਕੱਟੀ ਆ ਗਿਆ, ਕੱਟੀ ਲੋਹੀ ਚ ਆ ਗਈ, ਚੰਗੇ ਸੀਮਨ ਦੀ ਆ ਗਈ ਹਨਾ।
ਹਾਂਜੀ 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 ਹਾਂਜੀ।
ਤਾਂ ਵੇਖੋ ਵੀਰੇ, ਮਗਰ ਵੀ ਕੱਟੀ ਆ, ਨੌ ਲੀਟਰ ਦੁੱਧ ਆ। ਬਾਕੀ ਤੋਰਾ ਚੈੱਕ ਕਰ ਲਓ ਜੀ। ਸੋਹਣੀ ਝੋਟੀ ਆ ਵੀਰੇ, ਉਹ ਲੇਵੇ ਵਾਲੀ ਆ। ਲੈ ਆਓ। ਵੇਖੋ ਵੀਰੇ, ਚੈੱਕ ਕਰ ਲਿਓ ਤੋਰਾ ਤਾਰਾ, ਸੋਹਣੀ ਝੋਟੀ ਆ ਜੀ,
ਆ ਮੋਟਰ ਭਾਈ ਤਾਂ
ਬਹੁਤ ਚੰਗੀ ਝੋਟੀ ਆ ਵੀਰਿਓ। ਵੀਰ ਜੀ ਫਿਰ ਸ਼ਾਮ ਤਾਈਂ ਕਾਫੀ ਤਿਆਰ ਹੋ ਜਾਂਦੀ ਹੋਰ।
ਮੈਂ ਕਹਿੰਦਾ ਭਾਜੀ ਬਹੁਤ ਲੇਵਾ, ਆਪਣੇ ਘਰ ਨਾ ਪ੍ਰੋਗਰਾਮ ਜਿਹਾ ਥੋੜਾ ਜਿਹਾ, ਉਹਦੇ ਕਰਕੇ ਨਹੀਂ ਤੇ ਆਪਾਂ ਤੇ ਵੀਡੀਓ ਲੇਟ ਪਾਉਣ ਦਾ ਵਿਚਾਰ ਹੀ, ਮਤਲਬ ਕਿ ਨਹੀਂ, ਮੈਂ ਕਿਹਾ ਚੱਲ ਅੱਜ ਹੀ ਪਾ ਲੈਂਦੇ ਆ ਥੋੜਾ ਜਿਹਾ ਹਨਾ।
ਠੀਕ ਹੈ ਜੀ। ਹਾਂਜੀ, ਇਹ ਚਲੋ ਪਸ਼ੂ ਵੇਖ ਜੇ ਹਨਾ।
ਹਾਂਜੀ ਹਾਂਜੀ ਹਾਂਜੀ, ਪਸ਼ੂ ਵੇਚ ਜਾਣਾ।
ਤਾਂ ਵੇਖੋ ਵੀਰੇ, ਸੋਹਣਾ ਲੇਵਾ ਲੱਗਿਆ, ਤਾਂ ਪਤਲਾ ਚੰਮ ਆ ਗਿਆ,
ਹਾਂਜੀ ਹਾਂਜੀ, ਬਹੁਤ ਵਧੀਆ, ਚੋਣ ਚੋਣ ਬੜੀ ਲੱਗੀ, ਭਾਵੇਂ ਕੋਈ ਨਿਆਣਾ ਚੋਲੇ, ਕੋਈ ਮਗਰ ਵੀ ਕੱਟੀ ਕੱਟੀ ਆ।
ਮਗਰ ਵੀ ਕੱਟੀ ਆ ਗਈ ਹਨਾ ਵੀਰੇ। ਤਾਂ ਵੀਰੇ ਇਹਦਾ ਮੁੱਲ ਕੀ ਕਰ ਦੇਣਾ?
ਭਾਜੀ ਮੁੱਲ ਝੋਟੀ ਓਨੇ ਦੀ ਦੇ ਦੇਣੀ ਹੈ ਜਿੰਨੇ ਦੀ ਕੋਈ ਮਤਲਬ ਸੂਆ ਲਾ ਕੇ ਵੀ ਨਾ ਫੇਰ ਤੋਕੜ ਵੇਚ।
ਹਾਂਜੀ,
ਹਾਂਜੀ, ਮੁੱਲ ਝੋਟੀ ਦਾ ਭਾਵੇਂ ਅੱਸੀ ਕਰਾ ਲਓ, ਪਚਾਸੀ, ਸੱਤਰ ਦੀ ਦੇ ਦਾਂਗੇ।
ਦੋ ਛੱਡ ਦੋ ਵੀਰੇ, ਅਠਾਹਠ ਹਜ਼ਾਰ ਦੀ। ਹਾਂ ਨਾ, ਪੈਂਹਠ ਹਜ਼ਾਰ ਦੀ।
ਪੈਂਹਠ ਹਜ਼ਾਰ ਦੀ ਹਾਂ ਨਾ ਹੀ ਦੇਣੀ ਹੈ ਯਾਰ। ਹਾਂਜੀ, ਬੇਸ਼ੱਕ ਕੋਈ ਸਾਈ ਵਾਲੇ ਭਾਈ ਜਿਵੇਂ
ਤਾਂ ਵੇਖੋ ਵੀਰੇ, ਸਾਰਾ ਸਿਆਲ ਚੋਗੇ ਵੀ ਪਸ਼ੂ ਵੇਚ ਜਾਂਦਾ। ਰੇਟ ਰੇਟ ਜਾਇਜ਼ ਆ ਵੀਰੇ ਦਾ, ਪੈਂਹਠ ਹਜ਼ਾਰ ਦੀ, ਮਗਰ ਕੱਟੀ ਆ ਗਈ ਵੀਰਿਓ।
ਮਗਰ ਕੱਟੀ ਪੈਂਹਠ ਦੀ।
ਤਾਂ ਲੇਵਾ ਵੀ ਸ਼ਾਨਦਾਰ ਲੱਗਿਆ। ਤਾਂ ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਛੋਟ ਛੱਪਾ ਹੋ ਜੂ। ਵਿਥ ਵਿਥ ਤੇ ਥਣ ਆ ਗਏ, ਵੇਖੋ ਵੀਰਿਓ, ਵਿਥ ਵਿਥ ਤੇ ਥਣ ਆ ਗਏ।
ਬਹੁਤ ਵਧੀਆ ਚੋਣ ਚੋਣ ਜੇ। ਹਾਂਜੀ
ਤਾਂ ਮਗਰ ਵੀ ਕੱਟੀ ਆ, ਚੋਣ ਵੀ ਚੰਗੀ, ਦੁੱਧ ਨੌ ਲੀਟਰ ਆ।
ਹਾਂਜੀ ਮੈਂ ਮੈਂ ਕਹਿੰਦਾ ਕੋਈ ਲੋੜ ਹੀ ਨਹੀਂ ਹੱਥ ਲਾਉਣ ਦੀ।
ਕਿਆ ਬਾਤ ਆ। ਪੈਂਹਠ ਚੋਂ ਵੀਰੇ ਛੋਟ ਛੱਪਾ ਹੋ ਜੂ।
ਨਹੀਂ ਭਾਜੀ, ਇਹ ਤੋਂ ਵੱਧ ਕੇ ਕੀ ਦੇ ਦੂੰ ਯਾਰ, ਤੈਨੂੰ ਪਤਾ ਹੀ ਆ ਤੋਕੜਾਂ ਵੇਚਣੇ ਲੋਕੀ, ਅਸੀਂ ਤੇ ਫਿਰ ਹਰੇਕ ਵੀਡੀਓ 'ਚ ਤਾਜੀ ਸੂਈ ਪਾਉਂਦੇ ਆ।
ਚਲੋ ਕੋਈ ਫੋਨ ਲਾਵੇ ਹਨਾ, ਮੋੜਿਓ ਨਾ। ਨਹੀਂ ਜਾਇਜ਼ ਆ, ਨਹੀਂ ਜਾਇਜ਼ ਆ, ਨਹੀਂ ਰੇਟ ਜਾਇਜ਼ ਆ ਤੁਹਾਡਾ।
ਹਾਂਜੀ ਹਾਂਜੀ ਇਹ ਵੀ ਅਸੀਂ ਘਰਾਂ 'ਚੋਂ ਲਈਦਾ, ਇਹੋ ਕਿਸੇ ਵਪਾਰੀ ਕੋਲ ਲਈ ਹੁੰਦੀ ਤੇ ਆਪ ਅੱਸੀ ਪਚਾਸੀ ਦੀ ਪਾਉਣੀ।
ਕਿਆ ਬਾਤ ਹੈ, ਬਿਲਕੁਲ ਵੀਰੇ। ਹੁਣ ਹਾਂ ਨਾ ਪੈਂਹਠ ਦੀ।
ਹਾਂਜੀ, ਪੈਂਹਠ ਦੀ ਦੇ ਦਾਂਗੇ।
ਹਾਂ ਵੀਰੇ, ਦੂਜੇ ਨੰਬਰ ਤੇ ਵੈੜ ਆ ਗਈ ਜਰਸੀ।
ਇਹ ਭਾਜੀ ਰਾਤੀ ਸ਼ਾਮੀ ਸੂਈ ਹੈ, ਜੇਰ ਜੂਰ ਪ੍ਰੋਪਰ ਆਪਣੀ ਗਰੰਟੀ ਹੋਏਗੀ, ਗੱਬਨ ਦੀ ਵੀਡੀਓ ਦੀ ਰਾਤ ਦੀ ਪਾ ਦਾਂਗੇ।
ਠੀਕ ਹੈ ਜੀ, ਥਣ ਬੜਾ ਪਿਆਰਾ ਲੱਗਿਆ ਹਨਾ।
ਹਾਂਜੀ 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 ਮਗਰ ਇਹਨੇ ਵੱਛੀ ਦਿੱਤੀ ਹੈ ਜਰਸੀ।
ਤਾਂ ਬੱਚਾ ਕੀ ਪਾਲਿਆ ਇਹਨੇ? ਵੱਛੀ। ਕਿਆ ਬਾਤ ਹੈ, ਵੇਖੋ ਵੀਰੇ,
ਹਾਂਜੀ, ਥਾਂ ਥੂਣ ਵਧੀਆ ਲੱਗਾ, ਚੋਣ ਚੋਣ ਬੜੀ ਵਧੀਆ, ਠੰਡੀ ਧੀਰੀ ਆ ਬਾਕੀ।
ਬਹੁਤ ਚੰਗੇ ਸੀਮਨ ਦੀ ਵੱਛੀ ਹੈ।
ਹਾਂਜੀ, ਆਹ ਵੇਖ ਲਓ
ਕਿਆ ਬਾਤ ਹੈ, ਖੋਲੋ ਵੀਰੇ।
ਖੋਲੀਆਂ ਜੀ,
ਵੇਖੋ ਵੀਰੇ, ਜਰਸੀ ਆ ਗਈ ਹੈ ਵੱਡੇ ਪੱਲੇ 'ਚ, ਤਾਂ ਮਗਰ ਵੀ ਵੱਛੀ ਆ ਗਈ ਆ। ਥਣ ਬੜਾ ਸਪੈਸ਼ਲ ਲੱਗਿਆ।
ਆ ਵੇਖ ਲਓ ਗਿੱਲਾ ਹੀ ਨਾੜੂ ਏ।
ਕਿਆ ਬਾਤ ਹੈ ਜੀ, ਲੇਵਾ ਬਹੁਤ ਸ਼ਾਨਦਾਰ ਲੱਗਿਆ। ਤਾਂ ਫੇਸ ਕੁਆਲਿਟੀ, ਨਿੱਘਾ ਨਿੱਘਾ ਕੰਨ ਆ ਗਿਆ।
ਦੁੱਧ ਜਿੰਨਾ ਕੋ ਲਈ ਉਹ ਤੇ ਕਹਿੰਦੇ ਆਪਾਂ ਅਠਾਰਾਂ ਉੱਨੀ ਕਿਲੋ ਚੋਇਆ, ਬਾਕੀ ਆਪਣੀ ਸੇਵਾ ਤੇ ਡਿਪੈਂਡ ਆ। ਹੁਣ ਕੋਈ ਛੇ ਕਿਲੋ ਸਵੇਰੇ ਚੋਇਆ, ਰਾਤੀ ਕਿਲੋ ਕੁ ਚੋਇਆ ਜਦੋਂ ਜੇ ਸੁੱਟਣ ਵਾਲੀ ਹੈ।
ਆਹ ਸੇਵਾ ਦੇ ਵੀਰੇ ਫਿਰ। ਠੀਕ ਹੈ ਜੀ, ਬਹੁਤ ਹੀ ਚੰਗੀ ਵੀਰੇ, ਵੱਡੇ ਪੱਲੇ 'ਚ ਆ, ਮਗਰ ਵੀ ਵੱਛੀ ਆ ਗਈ ਆ। ਕਮਾਲ ਲਓ, ਬਹੁਤ ਹੀ ਸ਼ਾਨਦਾਰ ਆ ਵੀਰਿਓ। ਤਾਂ ਸੋਹਣੀ ਵੈੜ ਆ, ਵੱਛੀ ਵੀ ਚੰਗੇ ਸੀਮਨ ਦੀ ਆ। ਕਿਆ ਬਾਤ ਆ, ਮਗਰ ਬੱਚਾ ਵੱਛੀ ਆ ਗਈ ਹਨਾ।
ਹਾਂਜੀ ਹਾਂਜੀ ਵੱਛੀ ਆ ਗਈ ਆ। ਬਾਕੀ ਜੇ ਆ ਵੇਖ ਲਓ, ਭਾਵੇਂ ਇਦਾਂ ਵੀ ਕੋਈ ਲੋੜ ਨਹੀਂ ਰੱਸੀ ਰੁੱਸੀ ਦੀ।
ਵੇਖੋ ਵੀਰਿਓ, ਮੋਟੀ ਧਾਰ, ਕਿਆ ਬਾਤ ਹੈ ਜੀ, ਸਿਰਾ ਚਵਾ ਲੱਗਿਆ ਵੀਰਿਓ, ਬਹੁਤ ਚੰਗੀ ਆ ਹਨਾ। ਮੁੱਲ ਵੀਰੇ ਇਹਦਾ?
ਭਾਜੀ ਮੁੱਲ ਵੱਛੀ ਤੇ ਚਲੋ ਜਿੱਦਾਂ ਵੀ ਆ ਤੁਹਾਨੂੰ ਵੀ ਪਤਾ ਪਝੱਤਰ ਅੱਸੀ ਦੀ ਵੇਚਦੀ ਦੀ ਹੈ।
ਹਾਂਜੀ
ਮੁੱਲ ਵੱਛੀ ਦਾ ਪਝੱਤਰ ਕਰ ਲਈਏ, ਸੱਤਰ, ਹਾਂ ਨਾ ਵੱਛੀ ਦਾਂਗੇ ਪੈਂਹਠ ਹਜ਼ਾਰ ਦੀ,
ਠੀਕ ਹੈ, ਦੋ ਛੱਡ ਦਿਓ, ਤਰੇਹਠ ਦੀ ਹਨਾ ਜੀ,
ਸੱਠ ਚੋਂ ਦੋ ਛੱਡ ਦਾਂਗੇ, ਅਠਵੰਜਾ ਦੀ ਦੇ ਮਾਂ ਤਾਣੇ ਦਾ ਕਰਾਂਗੇ ਯਾਰ ਜ਼ਰੂਰ ਹੋਰ ਤਾਂ।
ਅਠਵੰਜਾ ਦੀ। ਬਾਕੀ ਕੋਈ ਫੋਨ ਲਾ ਲੇ ਹਨਾ, ਕੋਈ ਫੋਨ ਲਾ ਲੇ ਹਨਾ। ਤਾਂ ਵੇਖੋ ਵੀਰੇ, ਫੋਨ ਜ਼ਰੂਰ ਲਾ ਲਿਓ, ਅਠਵੰਜਾ ਹਜ਼ਾਰ ਚ ਵੀ ਮਾਨਤਾਨ ਹੋ ਜੂ।
ਹਾਂਜੀ ਹਾਂਜੀ
ਮਗਰ ਵੱਛੀ ਆ ਗਈ ਆ, ਤਾਂ ਬਹੁਤ ਚੰਗੀ ਵੈੜ ਆ, ਥਣ ਬੜਾ ਸਪੈਸ਼ਲ ਲੱਗਿਆ, ਤਾਂ ਲੇਵਾ ਲੂਵਾ ਬਹੁਤ ਸ਼ਾਨਦਾਰ ਲੱਗਿਆ।
ਵੇਖ ਲਾ ਵੱਛੀ ਕਿਵੇਂ ਦੀ ਆ ਯਾਰ। ਹਾਂਜੀ ਹਾਂਜੀ ਅਠਾਰਾਂ ਵੀਹ ਕਿਲੋ ਵਾਲੀ ਵੱਛੀ ਹੈ।
ਬਿਲਕੁਲ
ਹਾਂਜੀ, ਮਗਰ ਬੱਚਾ ਵੀ ਪਲੱਸ ਪੁਆਇੰਟ ਟੌਪ ਕਲਾਸ।
ਬਿਲਕੁਲ, ਤਾਂ ਚੰਗੇ ਪਸ਼ੂ ਆ ਹਨਾ।
ਹਾਂਜੀ,
ਤਾਂ ਕਰ ਦਿਓ ਇਹਨੂੰ ਮਾੜਾ ਜਿਹਾ ਹਿਲਾ ਦਿਓ, ਤੋਰਾ ਵਿਖਾ ਦਈਏ ਇਹਦਾ ਇੱਕ ਵਾਰੀ।
ਪਰਾਂ ਨੂੰ ਪੁੱਤ ਓਏ।
ਤੋਰੋ ਤੋਰੋ ਇਹਨੂੰ, ਇਹਨੂੰ ਕਰਿਓ। ਕਿਆ ਬਾਤ ਹੈ, ਸੋਹਣੀ ਵੈੜ ਆ। ਤਾਂ ਵੀਰੇ ਜੇ ਕੋਈ ਜੋੜਾ ਪਾ ਲੂ ਮਾਨਤਾਨ ਹੋ ਜੂ?
ਹਾਂਜੀ, ਮਾਂ ਤਾਣ ਕਰ ਦਾਂਗੇ ਯਾਰ। ਹਾਂਜੀ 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 ਤੁਹਾਨੂੰ ਪਤਾ ਹੀ ਆਪਣੇ ਪ੍ਰੋਗਰਾਮ ਜਾਏ ਤਾਂ ਦੂਜਾ ਕਿੰਨਾ ਉਹਦੇ ਕਰਕੇ ਨਹੀਂ ਤੇ ਉਦਾਂ ਤੇ ਚਲੋ ਵੱਧ ਵੇਚਣੀਆਂ ਸੀ।
ਠੀਕ ਹੈ ਜੀ, ਜੋੜੇ 'ਚ ਹੋ ਜੂ। ਬਿਲਕੁਲ ਬਿਲਕੁਲ, ਨਹੀਂ ਰੇਟ ਤਾਂ ਨੋਰਮਲ ਆ।
ਹਾਂਜੀ ਹਾਂਜੀ ਇਹ ਤੋਂ ਵੱਧ ਯਾਰ।
ਵੇਖੋ ਵੀਰੇ, ਕੋਈ ਪੈਂਹਠ ਸੱਠ ਨਹੀਂ ਆ, ਤਾਂ ਮਾਨਤਾਨ ਵੀ ਹੋ ਜੂ ਅਠਵੰਜਾ 'ਚ ਵੀਰੇ।
ਹਾਂਜੀ, ਅਠਵੰਜਾ ਦੀ ਇਹ ਹੈ ਤੇ ਪੈਂਹਠ ਦੀ ਉਹ
ਪੈਂਹਠ ਦੀ ਹੈ, ਜੋੜੇ 'ਚ ਮਾਨਤਾਨ ਖੁੱਲਾ ਹਨਾ, ਜਾਣ ਦਿਓ।
ਕਰ ਦਾਂਗੇ ਯਾਰ, ਕੋਈ ਗੱਲ ਨਹੀਂ ਕਰ।
ਤਾਂ ਵੀਰੇ ਫੋਨ ਲਾ ਲਿਓ ਵੀਰ ਨੂੰ, ਬਹੁਤ ਸ਼ਾਨਦਾਰ ਦੋ ਪਸ਼ੂ ਆ ਗਏ ਆ, ਰੇਟ ਵੀਰ ਨੇ ਜਾਇਜ਼ ਕੀਤਾ ਆ। ਤਾਂ ਫੋਨ ਲਾ ਲਿਓ, ਝੋਟੀ ਮਗਰ ਕੱਟੀ ਆ ਗਈ ਆ, ਵੇੜ ਮਗਰ ਵੱਛੀ ਆ ਗਈ ਆ, ਜੋੜੇ ਚ ਮਾਨਤਨ ਖੁੱਲਾ। ਬਾਕੀ ਵੀਰਾਂ ਨੂੰ ਬੇਨਤੀ ਆ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਤਾਂ ਬਾਕੀ ਰੇਟ ਵੀਰ ਦਾ ਜਾਇਜ਼ ਆ, ਫੋਨ ਜ਼ਰੂਰ ਲਾ ਲਿਓ। ਐਡਰੈਸ ਇੱਕ ਵਾਰੀ ਬੋਲਿਓ ਵੀਰ ਜੀ।
ਐਡਰੈਸ ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਫੋਨ ਨੰਬਰ ਇਕਾਸੀ ਨੌਂ ਪੰਜਾਹ ਵੀਹ ਅੱਠ ਇਕਵੰਜਾ ਨਾ ਜੋ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।